SAJJAN MEDIA channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਲਈ ਚਰਚਾ ਜਿਹੜਾ ਪੂਰੇ ਜ਼ੋਰਾਂ ਤੇ ਹੈ ਕਿ ਉੱਥੇ ਕਿਸ ਕਿਸ ਤਰ੍ਹਾਂ ਜਿਹੜੀਆਂ ਕਿਸ ਕਿਸ ਨੂੰ ਜਿਹੜੀ ਟਿਕਟ ਮਿਲੇਗੀ ਤੇ ਕੌਣ-ਕੌਣ ਮੈਦਾਨ 'ਚ ਉਤਰੇਗਾ। ਉਸ ਦੇ ਲਈ congress ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਇਸ ਗੱਲ ਲਈ ਅੱਜ ਕੱਲ੍ਹ ਸਰਗਰਮੀਆਂ ਬਹੁਤ ਤੇਜ਼ ਹੈ। ਔਰ ਜਿਸ ਤਰ੍ਹਾਂ ਉਮੀਦਵਾਰਾਂ ਨੇ congress ਦੀ ਟਿਕਟ ਲਈ ਅਰਜ਼ੀਆਂ ਦਿੱਤੀਆਂ, ਲਗਭਗ ਉਹਨਾਂ ਦੀ ਗਿਣਤੀ 2556 ਦੇ ਕਰੀਬ ਬਣਦੀ ਹੈ ਤੇ ਸੀਟਾਂ ਤਾਂ ਸਾਰੀਆਂ 90 ਨੇ ਜਿਨ੍ਹਾਂ ਤੇ ਚੋਣ ਲੜੀ ਜਾਣੀ ਹੈ। ਇਸ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਜਿਹੜੇ ਸਰਵੇਖਣ ਕਰਾਏ ਆ, ਉਹਨਾਂ ਨੇ ਇਹ ਤਾਂ ਨਹੀਂ ਦੱਸਿਆ ਕਿ ਉਹਨਾਂ ਕੋਲੇ ਕਿੰਨੀਆਂ ਅਰਜ਼ੀਆਂ ਆਈਆਂ, ਕਿੰਨੇ ਉਮੀਦਵਾਰਾਂ ਨੇ ਇਸ ਗੱਲ ਲਈ ਬਿਨੇ ਪੱਤਰ ਦਿੱਤੇ ਹੈ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਪਰ ਇਹ ਜ਼ਰੂਰ ਉਹਨਾਂ ਨੇ ਦੱਸਿਆ ਕਿ 300 ਦੇ ਕਰੀਬ ਉਹਨਾਂ ਨੇ ਜਿਹੜੀਆਂ ਅਰਜ਼ੀਆਂ ਸੀਗੀਆਂ ਉਹ ਛਾਂਟੀ ਕਰਕੇ ਤੇ ਹਾਈ ਕਮਾਂਡ ਨੂੰ ਭੇਜ ਦਿੱਤੀਆਂ ਤੇ ਉਹ ਜਿਹੜੇ ਸਰਵੇ ਕਰਾਏ ਗਏ ਉਹਨਾਂ ਮੁਤਾਬਕ ਹੁਣ ਹਾਈ ਕਮਾਂਡ ਜਿਹੜੀ ਹੈ ਉਹ ਫੈਸਲਾ ਕਰੇਗੀ। ਸੋ ਇਸ ਕਰਕੇ ਜਿਹੜੀ ਸਥਿਤੀ ਹੈਗੀ ਹੈ ਉਹ ਆਉਣ ਵਾਲੇ ਦਿਨਾਂ ਵਿੱਚ ਉਮੀਦਵਾਰਾਂ ਦੇ ਮਾਮਲੇ ਤੇ ਸਪਸ਼ਟ ਹੋ ਜਾਏਗੀ। ਪਰ ਇਸ ਵੇਲੇ ਜਿਹੜਾ ਮਾਹੌਲ ਹਰਿਆਣੇ ਦੇ ਵਿੱਚ ਬਣਿਆ ਉਹ ਕਿਸ ਗੱਲ ਦੇ ਸੰਕੇਤ ਦਿੰਦਾ ਹੈ, ਕਿਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿਹੜੇ ਪਿਛਲੇ 10 ਸਾਲ ਭਾਰਤੀ ਜਨਤਾ ਪਾਰਟੀ ਨੇ ਇੱਥੇ ਸੱਤਾ ਹੰਢਾਈ ਹੈ ਤੇ ਉੱਥੇ ਜਿਹੜੀ ਸਥਾਪਤੀ ਵਿਰੋਧੀ ਲਹਿਰ ਹੈ, ਸਥਾਪਤੀ ਵਿਰੋਧੀ ਭਾਵਨਾਵਾਂ ਉਹ ਕਿੰਨੇ ਜ਼ੋਰ ਨਾਲ ਲੋਕਾਂ ਦੇ ਵਿੱਚ ਘਰ ਕਰ ਗਈਆਂ। ਔਰ ਦੂਸਰੇ ਪਾਸੇ congress, ਜਿਸ ਨੇ ਕਿ ਪਿਛਲੇ ਸਮੇਂ ਦੇ ਅੰਦਰ ਜਿਸ ਢੰਗ ਦੇ ਨਾਲ ਆਪਣੀ ਮੁਹਿੰਮ ਨੂੰ ਅੱਗੇ ਵਧਾਇਆ ਤੇ ਜਿਸ ਢੰਗ ਦੇ ਨਾਲ ਉਹਨਾਂ ਨੇ ਆਪਣੇ ਅੰਦਰ ਜਿਹੜੀ ਗੁੱਟਬਾਜੀ ਹੈ ਉਸ ਨੂੰ ਅੱਗੇ ਨਹੀਂ ਆਉਣ ਦਿੱਤਾ, ਇਹ ਸਾਰੀ ਸਥਿਤੀ ਦੇ ਵਿੱਚ ਇਸ ਵੇਲੇ ਹਰਿਆਣੇ ਦੇ ਅੰਦਰ ਕੀ ਰਾਜਸੀ ਦ੍ਰਿਸ਼ ਉੱਭਰ ਰਿਹਾ ਬਣ ਕੇ, ਉਸ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ SANJYA MALHOTRA ਜੀ, ਜਿਹੜੇ ਕਿ ਲਗਾਤਾਰ ਹਰਿਆਣੇ ਦੀ ਰਾਜਨੀਤੀ ਦੇ ਉੱਤੇ ਬੜੀ ਨੇੜਿਓਂ ਨਜ਼ਰ ਰੱਖਦੇ ਆ ਤੇ ਉੱਥੇ ਜੋ ਕੁਝ ਰਾਜਸੀ ਘਟਨਾਵਾਂ ਵਾਪਰਦੀਆਂ ਉਹਨਾਂ ਦੇ ਕੀ ਅਰਥ ਨੇ, ਇਹ ਅਸੀਂ ਉਹਨਾਂ ਤੋਂ ਸਮਝਣਾ ਚਾਹਾਂਗੇ। ਮਲਹੋਤਰਾ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਜੰਡੂ ਸਾਹਿਬ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ। ਤੇ
ਇਹ ਮਲਹੋਤਰਾ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰਾ ਜੋ ਕੁਝ ਇਸ ਵੇਲੇ ਸੀਨ ਜਾਂ ਦ੍ਰਿਸ਼ ਹਰਿਆਣੇ ਦੇ ਵਿੱਚ ਬਣ ਕੇ ਉੱਭਰ ਰਿਹਾ ਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਨੇ ਵੀ ਇਹ ਐਲਾਨ ਕਰ ਰੱਖਿਆ ਕਿ ਅਸੀਂ 90 ਦੀਆਂ 90 ਸੀਟਾਂ ਤੇ ਚੋਣ ਲੜਾਂਗੇ, ਦੂਸਰੇ ਪਾਸੇ ਇਨੈਲੋ ਤੇ ਜਿਹੜੀ ਬਹੁਜਨ ਸਮਾਜ ਪਾਰਟੀ ਆ ਉਸਨੇ ਵੀ ਇੱਕ ਗੱਠਜੋੜ ਬਣਾਇਆ ਹੋਇਆ। ਤਾਂ ਇਹ ਕਿਹੜੇ-ਕਿਹੜੇ ਜਿਹੜੇ ਧਿਰਾਂ ਹੈਗੀਆਂ, ਕਿਹਦੀ ਕਿਹਦੀ ਵੋਟ ਨੂੰ ਜਿਹੜੀਆਂ ਸੱਟ ਮਾਰਨਗੀਆਂ, ਕਿਉਂਕਿ ਜਿਸ ਤਰ੍ਹਾਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਦੋਨੋਂ ਪਾਰਟੀਆਂ 'ਚ ਮੁੱਖ ਟੱਕਰ ਹੈ, ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਬਿਲਕੁਲ ਜੰਡੂ ਸਾਹਿਬ, ਜੇ ਅਸੀਂ ਕਾਗਜ਼ਾਂ ਦੇ ਵੇਖੀਏ ਤੇ ਲੱਗ ਰਿਹਾ ਕਿ ਬੜਾ ਮਲਟੀ ਕਾਰਨਰ ਕੰਟੈਸਟ ਹਰਿਆਣਾ ਵਿੱਚ ਹੋਣ ਜਾ ਰਿਹਾ ਹੈਗਾ। ਇੱਕ ਪਾਸੇ congress, bjp ਤੇ ਹੈਗੀਆਂ ਹੀ ਹੈਗੀਆਂ ਨੇ, ਇਸ ਤੋਂ ਇਲਾਵਾ ਇਨੈਲੋ ਇੱਕ ਰਵਾਇਤੀ ਤੌਰ ਤੇ ਇੱਕ ਪਾਵਰ ਸਮਝੀ ਜਾਂਦੀ ਰਹੀ ਹੈ ਹਰਿਆਣਾ 'ਚ, ਹਾਲਾਂਕਿ ਅੱਜ ਉਹਨਾਂ ਦੇ ਕੀ ਹਾਲਾਤ ਨੇ ਤੁਹਾਡੇ ਸਾਹਮਣੇ ਹੈਗੇ ਨੇ। ਉਸ ਤੋਂ ਬਾਅਦ ਇਨੈਲੋ ਦੇ ਵਿੱਚੋਂ ਹੀ ਬਾਹਰ ਨਿਕਲੀ ਜੇਜੇਪੀ ਦੀ ਵੀ ਹੋਂਦ ਅੱਛੀ ਖਾਸੀ ਸੀਗੀ ਪਿਛਲੇ ਇਲੈਕਸ਼ਨਾਂ ਵਿੱਚ ਤੇ ਚੰਗੀਆਂ 10 ਸੀਟਾਂ ਲੈ ਗਏ ਸੀ। ਔਰ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਬਾਰੇ ਵੀ ਗੱਲ ਹੁੰਦੀ ਹੈ ਕਿ ਜੀ ਆਮ ਆਦਮੀ ਪਾਰਟੀ ਵੀ ਇਸ ਵਾਰ ਬੜੇ ਜ਼ੋਰ ਸ਼ੋਰ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰ ਰਹੀ ਹੈਗੀ ਹੈ। ਹਾਲਾਂਕਿ ਪਿਛਲੇ ਚੋਣਾਂ ਦੇ ਵਿੱਚ ਜੋ ਹਾਲ ਉਹਨਾਂ ਦੇ ਹੋਏ ਸੀ ਉਹ ਵੀ ਤੁਹਾਡੇ ਸਾਹਮਣੇ ਹੈਗੇ ਨੇ। ਤੇ ਕਾਗਜ਼ਾਂ ਤੇ ਵੇਖੀਏ ਤੇ ਇਹ ਲੱਗਦਾ ਕਿ ਬੜਾ ਮਲਟੀ ਕਾਰਨਰ ਕੰਟੈਸਟ ਜਿਹਾ ਹਰਿਆਣਾ 'ਚ ਹੋ ਰਿਹਾ ਹੈ, ਲੇਕਿਨ ਜੇ ਤੁਸੀਂ ਗਰਾਊਂਡ ਰਿਐਲਿਟੀ ਜਾ ਕੇ ਵੇਖੋ, ਉੱਥੇ ਹਾਲਾਤ ਵੇਖੋ, ਤੇ ਉਸ ਤੋਂ ਤੇ ਅਸੀਂ ਕਹਿ ਸਕਦੇ ਹੈਗੇ ਹਾਂ ਕਿ ਮੁੱਖ ਤੌਰ ਤੇ ਮੁਕਾਬਲਾ ਜਿਹੜਾ ਹੈਗਾ ਉਹ congress ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਰਹਿਣ ਵਾਲਾ ਹੈਗਾ। ਪਿਛਲੀ ਵਾਰ ਦੇ ਇਲੈਕਸ਼ਨਾਂ ਦੇ ਵਿੱਚ ਵੀ ਹੁਣ ਲੋਕ ਸਭਾ ਦੇ ਚੋਣਾਂ ਹੋਈਆਂ, ਤੁਹਾਡੇ ਸਾਹਮਣੇ ਰਿਜ਼ਲਟ ਹੈਗੇ ਨੇ। ਇੱਥੇ ਵੀ ਪਾਰਟੀਆਂ ਵੱਲੋਂ ਉਮੀਦਵਾਰ ਖੜ੍ਹੇ ਕੀਤੇ ਗਏ ਸੀ, ਲੇਕਿਨ ਮੁਕਾਬਲਾ ਜਿਹੜਾ ਸੀਗਾ ਉਹ ਬਿਲਕੁਲ ਇੱਕ ਤਰ੍ਹਾਂ ਦਾ ਸਟ੍ਰੇਟ ਕੰਟੈਸਟ ਸੀਗਾ। ਭਾਰਤੀ ਜਨਤਾ ਪਾਰਟੀ ਤੇ congress ਦੇ ਵਿੱਚ ਕੰਟੈਸਟ ਸੀਗਾ। ਦੋਨੋਂ ਪਾਰਟੀਆਂ ਪੰਜ ਪੰਜ ਸੀਟਾਂ ਤੇ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀਆਂ। ਤੇ ਇਸ ਵਾਰ ਵੀ ਅਸੀਂ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹੈਗੇ ਹਾਂ, ਹੋ ਸਕਦਾ ਥੋੜ੍ਹਾ ਬਹੁਤ ਬਾਕੀ ਪਾਰਟੀਆਂ ਇੱਕ ਦੋ ਸੀਟਾਂ ਤੇ ਕਿਤੇ ਕੋਈ ਪ੍ਰਭਾਵ ਦਿਖਾ ਦੇਣ, ਕੋਈ ਸੀਟ ਜਿੱਤ ਕੇ ਲੈ ਜਾਣ, ਪਰ ਕੁੱਲ ਮਿਲਾ ਕੇ ਮੁਕਾਬਲਾ ਜਿਹੜਾ ਉਹ ਰਹਿਣਾ ਹੈਗਾ ਉਹ ਮੇਰੇ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਤੇ congress ਦੇ ਵਿੱਚ ਹੀ ਰਹਿਣਾ ਹੈਗਾ।
ਕੀ ਤੁਹਾਨੂੰ ਲੱਗਦਾ ਕਿ ਉੱਥੇ ਕਿਹੜੇ-ਕਿਹੜੇ ਮੁੱਦੇ ਆ ਜਿਹੜੇ ਇਸ ਵਾਰ ਚੋਣਾਂ ਦੇ ਵਿੱਚ ਮੁੱਖ ਭੂਮਿਕਾ ਅਦਾ ਕਰਨਗੇ?
ਜੰਡੂ ਸਾਹਿਬ, ਜੇ ਅਸੀਂ ਮੁੱਦਿਆਂ ਦੀ ਗੱਲ ਕਰੀਏ ਤੇ ਮੁੱਦੇ ਬਿਲਕੁਲ ਸਾਫ਼ ਨੇ। ਉਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਹਰਿਆਣਾ ਦੇ ਵਿੱਚ ਇਸ ਵਕਤ ਵੇਖਣ ਨੂੰ ਮਿਲ ਰਿਹਾ, ਜਿਸ ਦੀ ਵਜ੍ਹਾ ਦੇ ਨਾਲ ਜਿਹੜੀ ਹੈ ਐਂਟੀ ਇਨਕੰਬੈਂਸੀ ਦੇ ਜਿਹਦੀ ਵਜ੍ਹਾ ਨਾਲ ਦੇਖਣ ਨੂੰ ਮਿਲਦੀ ਹੈਗੀ ਹੈ, ਉਹ ਇੱਕ ਤਾਂ ਕਿਸਾਨਾਂ ਦਾ ਮੁੱਦਾ ਹੈਗਾ। ਕਿਸਾਨਾਂ ਦੇ ਮੁੱਦੇ ਦੇ ਉੱਤੇ ਔਰ ਭਾਰਤੀ ਜਨਤਾ ਪਾਰਟੀ ਨੇ ਵੀ ਇਸ ਚੀਜ਼ ਨੂੰ ਐਕਨੋਲਜ ਕੀਤਾ। ਲਗਾਤਾਰ ਪਿਛਲੇ 5 ਸਾਲ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਟਾਕਰਾ ਰਿਹਾ, ਲਗਾਤਾਰ ਕਿਸਾਨ ਸੜਕਾਂ ਦੇ ਉੱਤੇ ਰਹੇ ਔਰ ਹੁਣ ਵੀ ਚੱਲ ਰਿਹਾ।
ਉਹ ਤਾਂ ਅਜੇ ਵੀ ਚੱਲ ਰਿਹਾ ਜਿਵੇਂ ਸ਼ੰਭੂ ਬਾਰਡਰ ਤੇ ਜੀ।
ਹਾਲਾਂਕਿ ਹੁਣ ਉਸ ਦੇ ਵਿੱਚ ਥੋੜ੍ਹਾ ਜਿਹਾ ਆਪਣੇ ਵੱਲੋਂ ਭਾਰਤੀ ਜਨਤਾ ਪਾਰਟੀ ਨੇ ਆਪਣੀ ਸਥਿਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ। ਜਿਹੜੀ MSP ਉਹਨਾਂ ਨੇ ਸਾਰੇ ਦੇ ਸਾਰੇ ਜਿਹੜੀਆਂ ਫਸਲਾਂ ਸੀ ਉਹਨਾਂ ਦੇ ਉੱਤੇ ਉਹਨਾਂ ਨੇ ਵਾਅਦਾ ਕਰਤਾ ਜਾਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਇਹ ਸਾਰੀਆਂ ਦੀ ਸਾਰੀਆਂ ਫਸਲਾਂ ਜਿਹੜੀਆਂ MSP 'ਤੇ ਲਵਾਂਗੇ, ਲੇਕਿਨ ਉਹ ਇੱਕ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਆਪਣਾ ਟੂ ਲੇਟ ਟੂ ਲਿਟਲ ਵਾਲੀ ਗੱਲ ਹੈਗੀ ਹੈ। ਬਹੁਤ ਦੇਰ ਨਾਲ ਉਹਨਾਂ ਨੇ ਫੈਸਲਾ ਲਿਆ ਔਰ ਉਸ ਤੋਂ ਜਿਹੜੇ ਕਿਸਾਨ ਆਗੂ ਹੈਗੇ ਨੇ ਜਾਂ ਕਿਸਾਨ ਜਥੇਬੰਦੀਆਂ ਹੈਗੀਆਂ ਨੇ ਉਹ ਬਿਲਕੁਲ ਵੀ ਮੁਤਮਈਨ ਨਹੀਂ ਹੈਗੀਆਂ। ਤੇ ਇਸ ਕਰਕੇ ਮੁੱਖ ਮੁੱਦਾ ਜਿਹੜਾ ਇਸ ਵਕਤ ਜਿਹੜਾ ਕਿਸਾਨਾਂ ਦੀ ਨਾਰਾਜ਼ਗੀ ਹੈ, ਔਰ ਤੁਹਾਨੂੰ ਪਤਾ ਹੈ ਕਿ ਹਰਿਆਣਾ ਇੱਕ ਰੂਰਲ ਸਟੇਟ ਹੈ, ਵੱਡੀ ਗਿਣਤੀ ਜਿਹੜੀ ਹੈ ਉਹ ਕਿਸਾਨੀ ਕਰਨ ਵਾਲੇ ਲੋਕਾਂ ਦੀ ਹੈਗੀ ਹੈ, ਕਿਸਾਨ ਮਤਦਾਤਾਵਾਂ ਦੀ ਉੱਥੇ ਅੱਛੀ ਖਾਸੀ ਗਿਣਤੀ ਹੈਗੀ ਹੈ, ਤੇ ਉਸ ਵਰਗ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਥਿਤੀ ਹੈ ਉਹ ਕਮਜ਼ੋਰ ਹੋਈ ਹੈ। ਇੱਕ ਇਹ ਬੜਾ ਵੱਡਾ ਮੁੱਦਾ ਰਹਿਣ ਵਾਲਾ ਹੈ। ਦੂਸਰਾ ਜਿਹੜਾ ਵੱਡਾ ਮੁੱਦਾ ਉੱਥੇ ਰਹਿਣ ਵਾਲਾ ਹੈ, ਉਹ ਅਗਨੀਵੀਰ ਦਾ ਮੁੱਦਾ ਜਿਹੜਾ ਹੈਗਾ, ਕਿਉਂਕਿ ਜਿੱਥੇ ਕਿਸਾਨ ਇੱਕ ਬੜਾ ਹੀ ਅਹਿਮ ਹਿੱਸਾ ਹੈਗਾ ਹਰਿਆਣਾ ਦੇ ਸਮਾਜ ਦਾ, ਰਾਜਨੀਤੀ ਦਾ, ਉੱਥੇ ਹੀ ਜਵਾਨ ਦੀ ਵੀ ਜਿਹੜੀ ਫੌਜੀਆਂ ਦੀ ਵੀ ਭੂਮਿਕਾ ਹੈਗੀ ਹੈ।
ਰਾਜਨੀਤੀ 'ਚ ਜੀ।
ਹਰਿਆਣਾ ਦੇ ਵਿੱਚ ਬੇਸ਼ੱਕ ਹਰਿਆਣਾ ਜਿਹੜੀ ਆ ਉਹ 1.5 ਜਾਂ 2% ਟੋਟਲ ਪੋਪੂਲੇਸ਼ਨ ਹਰਿਆਣਾ ਦੀ ਪੂਰੇ ਦੇਸ਼ ਦੇ ਹਿਸਾਬ ਨਾਲ ਹੈਗੀ ਹੈ, ਲੇਕਿਨ ਉਹਦੀ ਜਿਹੜੀ ਫੌਜਾਂ ਦੇ ਵਿੱਚ ਕੰਟਰੀਬਿਊਸ਼ਨ ਹੈ ਉਹ ਕਰੀਬ 10 ਤੋਂ 12% ਤੱਕ ਹੈਗੀ ਹੈ। ਤੇ ਇੱਕ ਇਹ ਬਹੁਤ ਵੱਡਾ ਐਵਨਿਊ ਹੈ ਉੱਥੇ ਰੋਜ਼ਗਾਰ ਦਾ ਵੀ ਹਰਿਆਣਾ ਦੇ ਨੌਜਵਾਨਾਂ ਦੇ ਲਈ, ਔਰ ਉਸ ਦੇ ਵਿੱਚ ਇਹ ਇੱਕ ਪਰਸੈਪਸ਼ਨ ਜਾਰੀ ਹੈਗੀ ਹੈ ਕਿ ਅਗਨੀਵੀਰ ਦੇ ਆਉਣ ਤੋਂ ਬਾਅਦ ਇਹ ਐਵਨਿਊ ਜਿਹੜਾ ਉਹ ਬੰਦ ਹੋ ਗਿਆ। ਜੋ ਆਂਕੜੇ ਸਾਡੇ ਕੋਲ ਅਵੇਲੇਬਲ ਹੈਗੇ ਨੇ ਉਸ ਦੇ ਮੁਤਾਬਕ ਹਰਿਆਣਾ ਤੋਂ ਕਿਥੇ 20 ਤੋਂ 25 ਹਜ਼ਾਰ ਤੱਕ ਦੇ ਆਸ-ਪਾਸ ਜਵਾਨ ਜਿਹੜੇ ਸੀਗੇ ਉਹ ਫੌਜ ਦੇ ਵਿੱਚ ਜਾਂਦੇ ਹੁੰਦੇ ਸੀ। ਉਹਨਾਂ ਦੀ ਸੰਖਿਆ ਘਟ ਕੇ ਹੁਣ ਦੱਸਿਆ ਜਾ ਰਿਹਾ ਕਿ ਉਹ 8-9 ਹਜ਼ਾਰ ਦੇ ਆਸ-ਪਾਸ ਰਹਿ ਗਈ ਹੈ ਤੇ ਕਾਫੀ ਜ਼ਿਆਦਾ ਇਹ ਫਰਕ ਹੈ। ਤੇ ਇਹ ਵੀ ਪਰਸੈਪਸ਼ਨ ਜਾ ਰਿਹਾ ਹੈਗਾ ਕਿ ਵੀ ਹਰਿਆਣਾ ਦੇ ਵਿੱਚ ਅਗਨੀਵੀਰ ਦਾ ਵੀ ਜਿਹੜਾ ਮਸਲਾ ਹੈਗਾ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਾਏਗਾ। ਔਰ ਕੁੱਲ ਮਿਲਾ ਕੇ ਜਿਹੜੀ ਬੇਰੋਜ਼ਗਾਰੀ ਹੈ ਹਰਿਆਣਾ ਦੇ ਵਿੱਚ, ਉਹਦਾ ਵੀ ਅੰਕੜਾ ਜੇ ਅਸੀਂ ਵੇਖੀਏ ਤੇ ਉਹ ਵੀ ਪੂਰੇ ਮੁਲਕ ਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ। ਹਰਿਆਣਾ ਦੇ ਵਿੱਚ ਜਿਹੜੀ ਪੜ੍ਹੇ ਲਿਖੇ ਲੋਕਾਂ ਦੀ ਬੇਰੋਜ਼ਗਾਰੀ ਹੈ ਉਹ ਕਿਹਾ ਜਾ ਰਿਹਾ ਜਿਹੜਾ ਕਿ CMIE ਦੇ ਡਾਟਾ ਅਗਰ ਜੇ ਅਸੀਂ ਵੇਖੀਏ ਉਹਦੇ ਹਿਸਾਬ ਨਾਲ ਕਰੀਬ 35% ਦੇ ਆਸ-ਪਾਸ ਇਹ ਬੇਰੋਜ਼ਗਾਰੀ ਦਾ ਅੰਕੜਾ ਪਹੁੰਚ ਚੁੱਕਿਆ ਹੈਗਾ, ਜਿਹੜਾ ਕਿ ਇੱਕ ਬਹੁਤ ਹੀ ਗੰਭੀਰ ਗੱਲ ਹੈਗੀ ਹੈ। ਔਰ ਉਹ ਵੀ ਉਸ ਦਾ ਵੀ ਖਾਮਿਆਜ਼ਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈਗਾ। ਤੇ ਇਹ ਮੇਰੇ ਹਿਸਾਬ ਨਾਲ ਇਹ ਤਿੰਨ ਮੁੱਦੇ ਜਿਹੜੇ ਨੇ ਉਹ ਇਹ ਖਾਸ ਤੌਰ ਤੇ।
ਇਹ ਜਿਹੜਾ ਮਹਿਲਾ ਪਹਿਲਵਾਨਾਂ ਦਾ ਮੁੱਦਾ, ਇਹ ਵੀ ਕੋਈ
ਆਪ ਜੀ ਬਿਲਕੁਲ, ਮੈਂ ਮਹਿਲਾ ਜਿਹੜਾ ਪਹਿਲਵਾਨਾਂ ਵਾਲਾ ਜਿਹੜਾ ਮੁੱਦਾ ਰਿਹਾ ਹੈਗਾ, ਬਿਲਕੁਲ ਬਿਲਕੁਲ, ਔਰ ਜਿਸ ਤਰ੍ਹਾਂ ਉਸ ਨੂੰ ਸੈਂਟਰਲ ਗਵਰਨਮੈਂਟ ਨੇ ਹੈਂਡਲ ਕੀਤਾ ਹੈਗਾ, ਉਹ ਵਾਲਾ ਮਸਲਾ ਵੀ ਭਾਰੂ ਪੈ ਸਕਦਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਉੱਤੇ।
ਜਿਵੇਂ ਵਿਨੇਸ਼ ਫੋਗਾਟ ਦਾ ਮਾਮਲਾ।
ਤੇ ਔਰ ਓਵਰਆਲ ਤੁਹਾਨੂੰ ਪਤਾ ਹੈਗਾ ਕਿ ਹਰਿਆਣਾ ਦੇ ਵਿੱਚ ਲੋਕ ਜਿਹੜੇ ਨੇ ਕਾਫੀ ਹੱਦ ਤੱਕ ਇੱਕ ਤਰਫਾ ਵੋਟ ਕਰਦੇ ਹੈਗੇ ਨੇ, ਇੱਕ ਆਪਣੇ ਲੀਡਰਸ਼ਿਪ ਜਿਹੜੀ ਉਹਨਾਂ ਦੀ ਹੁੰਦੀ ਹੈ, ਖਾਸ ਤੌਰ 'ਤੇ ਜਿਵੇਂ ਖਾਪ ਲੀਡਰਸ ਹੈਗੇ ਨੇ ਜਾਂ ਖਾਪ ਪੰਚਾਇਤਾਂ ਹੈਗੀਆਂ ਨੇ, ਉਹ ਇਹਨਾਂ ਮੁੱਦਿਆਂ ਨੂੰ ਚੱਕਦੀਆਂ ਰਹਿੰਦੀਆਂ ਹੈਗੀਆਂ ਨੇ ਤੇ ਉਹਨਾਂ ਦਾ ਕਾਫੀ ਪ੍ਰਭਾਵ ਰਹਿੰਦਾ ਹੈਗਾ। ਉਹਨਾਂ ਦੇ ਪ੍ਰਭਾਵ ਦੇ ਰਹਿੰਦਿਆਂ ਨਿਸ਼ਚਿਤ ਤੌਰ 'ਤੇ ਇਹ ਜਿਹੜਾ ਵੋਟ ਪਰਸੈਂਟੇਜ ਹੈਗਾ ਉਹ ਨਿਸ਼ਚਿਤ ਤੌਰ 'ਤੇ ਭਾਰਤੀ ਜਨਤਾ ਪਾਰਟੀ ਦੇ ਥੱਲੇ ਆਏਗੀ ਔਰ ਉਸ ਦਾ ਫਾਇਦਾ ਕਿਤੇ ਨਾ ਕਿਤੇ congress ਨੂੰ ਮਿਲਣ ਦੀ ਸੰਭਾਵਨਾ ਲੱਗ ਰਹੀ ਹੈ।
ਤੇ ਵੈਸੇ ਜਿਸ ਤਰ੍ਹਾਂ ਲੱਗ ਰਿਹਾ ਹੈਗਾ, ਸਾਰਾ ਜਿਹੜੀ ਸਥਿਤੀ ਬਣੀ ਹੈਗੀ ਹੈ, ਉਹਦੇ ਵਿੱਚ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਮੁੱਖ ਮੰਤਰੀ ਵੀ ਬਦਲਿਆ ਔਰ ਉਸ ਤੋਂ ਇਲਾਵਾ ਜਿਹੜੇ ਨਵੇਂ ਮੁੱਖ ਮੰਤਰੀ ਬਣੇ ਨਾਇਬ ਸਿੰਘ ਸੈਣੀ, ਉਹਨਾਂ ਨੇ ਬਹੁਤ ਸਾਰੀਆਂ ਭਲਾਈ ਸਕੀਮਾਂ ਵੀ ਲਿਆਉਣ ਦਾ ਜਿਹੜਾ ਐਲਾਨ ਕੀਤਾ ਹੈਗਾ। ਜਿਸ ਤਰ੍ਹਾਂ ਤੁਸੀਂ ਗੱਲ ਵੀ ਕੀਤੀ MSP ਬਾਰੇ, MSP ਬਾਰੇ ਤਾਂ ਕਿਸਾਨਾਂ ਨੇ ਕਹਿਤਾ ਕਿ ਜਿਹੜੀਆਂ ਫਸਲਾਂ ਦੀ ਤੁਸੀਂ MSP ਦੀ ਗੱਲ ਕਰਦੇ ਹੋ, ਉਹ ਹਰਿਆਣੇ 'ਚ ਪੈਦਾ ਹੀ ਨਹੀਂ ਹੁੰਦੀਆਂ ਜਾਂ ਕਿਸਾਨ ਪੈਦਾ ਹੀ ਨਹੀਂ ਕਰਦਾ ਹਰਿਆਣੇ 'ਚ।
ਜੀ ਜੀ ਜੀ
ਸੋ ਇਸ ਕਰਕੇ ਤੇ ਬਾਕੀ ਦੇ ਜਿਹੜੇ ਉਹਨਾਂ ਨੇ ਹੋਰ ਭਲਾਈ ਦੇ ਜਿਹੜੇ ਵੱਖ-ਵੱਖ ਵਰਗਾਂ ਲਈ ਕਦਮ ਚੁੱਕਿਆ, ਉਹਨਾਂ ਦਾ ਕੋਈ ਅਸਰ ਦੇਖਣ ਨੂੰ ਮਿਲ ਰਿਹਾ ਉੱਥੇ?
ਨਹੀਂ, ਉਸ ਦਾ ਥੋੜਾ ਲਿਮਿਟਿਡ ਅਸਰ ਤਾਂ ਨਿਸ਼ਚਿਤ ਤੌਰ ਤੇ ਰਹੇਗਾ, ਲੇਕਿਨ ਉਸ ਨੂੰ ਉਹ ਜਿੱਤ ਦੇ ਵਿੱਚ ਕਨਵਰਟ ਕਰ ਸਕਣਗੇ ਜਾਂ ਉਹ ਇੱਕ ਤਰ੍ਹਾਂ ਦਾ ਉਹ ਵਿਨਿੰਗ ਫਾਰਮੂਲਾ ਹੋਏਗਾ ਇਹਨਾਂ ਦੇ ਵਾਸਤੇ, ਇਹ ਕਹਿਣਾ ਬੜਾ ਮੁਸ਼ਕਿਲ ਹੈ, ਕਿਉਂਕਿ ਲੋਕ ਸਿਰਫ ਵੈਲਫੇਅਰ ਸਕੀਮਸ ਦੇ ਸਹਾਰੇ ਤੇ ਹੀ ਅਗਰ election ਜਿੱਤੇ ਜਾ ਸਕਦੇ ਹੁੰਦੇ ਤੇ ਇਸ ਤੋਂ ਪਹਿਲੇ ਸਰਕਾਰਾਂ ਬੜੀਆਂ ਵੱਡੀਆਂ ਵੱਡੀਆਂ ਜਿਹੜੇ ਨੇ ਉਹ ਫਰੀਬੀਜ਼ ਦਿੰਦੀਆਂ ਰਹੀਆਂ ਹੈਗੀਆਂ ਨੇ, ਕਈ ਤਰ੍ਹਾਂ ਦੇ ਲੋਕ ਲੁਭਾਵਨ ਵਾਅਦੇ ਸਰਕਾਰਾਂ ਜਿਹੜੀਆਂ ਲੋਕਾਂ ਨਾਲ ਕਰਦੀਆਂ ਰਹੀਆਂ ਨੇ, ਲੇਕਿਨ ਬਾਵਜੂਦ ਉਸ ਦੇ ਉਹ election ਹਾਰਦੀਆਂ ਰਹੀਆਂ ਹੈਗੀਆਂ ਨੇ। election ਅਗਰ ਜਿੱਤਿਆ ਜਾਏਗਾ ਤੇ ਉਹ ਜਿਹੜੇ ਪੋਜ਼ਿਟਿਵ ਮੁੱਦੇ ਹੈਗੇ ਨੇ, ਖਾਸ ਤੌਰ ਤੇ ਜਿੱਥੇ ਲੋਕਾਂ ਨੂੰ ਆਪ ਆਪਣੇ ਆਪ ਨੂੰ ਉਹ ਐਮਪਾਵਰਡ ਮਹਿਸੂਸ ਕਰਨਗੇ, ਉਹਨਾਂ ਨੂੰ ਲੱਗੇਗਾ ਕਿ ਅਸੀਂ ਕੁਝ ਕਮਾ ਰਹੇ ਹੈਗੇ ਹਾਂ, ਉਸ ਦੇ ਬੇਸ ਦੇ ਉੱਤੇ ਉਹ ਜਿਹੜਾ ਉਹ ਵੋਟ ਮੇਰੇ ਹਿਸਾਬ ਨਾਲ ਜਿਹੜਾ ਆਮ ਮਤਦਾਤਾ ਹੈਗਾ ਉਹ ਜ਼ਿਆਦਾ ਦਿੰਦਾ ਹੈਗਾ। ਜਦੋਂ ਉਸ ਨੂੰ ਇੱਕ ਵਾਰ ਇੱਕ ਫਰੀਬੀ ਮਿਲ ਜਾਂਦੀ ਹੈਗੀ ਹੈ, ਇੱਕ ਰੇਵੜੀ ਜਿਹਨੂੰ modi ਸਾਹਿਬ ਨੇ ਕਿਹਾ ਸੀਗਾ, ਉਸ ਨੂੰ ਮਿਲ ਜਾਂਦੀ ਹੈ ਤੇ ਉਸ ਦਾ ਅਸਰ ਕੁਝ ਥੋੜ੍ਹੇ ਸਮੇਂ ਦੇ ਲਈ ਜ਼ਰੂਰ ਰਹਿੰਦਾ, ਲੇਕਿਨ ਉਸ ਤੋਂ ਬਾਅਦ ਫਿਰ ਲੋਕ ਉਸ ਨੂੰ ਇੱਕ ਆਪਣਾ ਅਧਿਕਾਰ ਸਮਝ ਲੈਂਦੇ ਨੇ, ਆਪਣਾ ਇੱਕ ਰਾਈਟ ਸਮਝ ਲੈਂਦੇ ਹੈਗੇ ਨੇ ਕਿ ਵੀ ਇਹ ਤਾਂ ਸਰਕਾਰ ਵੱਲੋਂ, ਤੇ ਇਸ ਕਰਕੇ ਉਹ ਵਾਲਾ ਜਿਹੜਾ ਫਰੀਬੀਜ਼ ਦਾ ਮੇਰੇ ਹਿਸਾਬ ਨਾਲ ਅਸਰ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਰਹਿੰਦਾ। ਔਰ ਹਰਿਆਣਾ ਦੇ ਵਿੱਚ ਹਾਲਾਂਕਿ ਕੋਸ਼ਿਸ਼ ਕੀਤੀ ਗਈ ਹੈਗੀ ਹੈ ਕਿ ਲੋਕਾਂ ਨੂੰ ਕੁਛ ਨਾ ਕੁਛ ਦੇਣ ਦੀ, ਲੇਕਿਨ ਉਹ ਕੋਈ ਅਜਿਹੀ ਐਸੀ ਚੀਜ਼ ਨਹੀਂ ਹੈ ਕਿ ਜਿਹੜੀ ਕਿ ਬਹੁਤ ਸਵਿੰਗ ਕਰ ਸਕੇ ਵੋਟ ਨੂੰ ਭਾਰਤੀ ਜਨਤਾ ਪਾਰਟੀ ਦੇ ਫੇਵਰ ਦੇ ਵਿੱਚ।
ਜਿਸ ਤਰ੍ਹਾਂ ਪਿਛਲੀਆਂ ਜਿਹੜੀਆਂ ਦੋ ਟਰਮਾਂ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਰਹੀ ਹੈ, ਚਾਹੇ 2014 ਚ ਚਾਹੇ 2019 ਚ ਬਣੀ ਦੁਬਾਰਾ, ਤਾਂ ਉਸ ਦੇ ਵਿੱਚ ਆਮ ਤੌਰ ਤੇ ਜਿਹੜਾ ਹੈ ਨਰਿੰਦਰ modi ਹੋਣੀ ਚਿਹਰਾ ਹੁੰਦੇ ਸੀਗੇ, ਉਹਨਾਂ ਦੇ ਨਾਂ ਤੇ ਉਹਨਾਂ ਦੇ ਚਿਹਰੇ ਤੇ ਜਿਹੜੀ ਵੋਟ ਮੰਗੀ ਜਾਂਦੀ ਸੀਗੀ।
ਜੀ
ਇਸ ਵਾਰ ਕੀ ਲੱਗਦਾ ਤੁਹਾਨੂੰ?
ਬਿਲਕੁਲ, ਇਸ ਵਾਰ ਵੀ ਉਹਨਾਂ ਦੀ ਕੋਸ਼ਿਸ਼ ਤੇ ਇਹੀ ਰਹੇਗੀ ਕਿ ਨਰਿੰਦਰ modi ਦੇ ਨਾਂ ਤੇ ਉੱਤੇ ਹੀ ਵੋਟ ਮੰਗਿਆ ਜਾਏ, ਕਿਉਂਕਿ ਨਾਇਬ ਸਿੰਘ ਸੈਣੀ ਦੀ ਜਿਵੇਂ ਤੁਸੀਂ ਗੱਲ ਕੀਤੀ, ਨਾਇਬ ਸਿੰਘ ਸੈਣੀ ਨੂੰ ਉਹਨਾਂ ਨੇ ਚੇਂਜ ਜ਼ਰੂਰ ਕੀਤਾ ਔਰ ਉਹ ਵੀ ਇਸ ਕਰਕੇ ਚੇਂਜ ਕੀਤਾ ਗਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਕਿਤੇ ਨਾ ਕਿਤੇ ਇਹ ਅਹਿਸਾਸ ਹੋ ਗਿਆ ਸੀਗਾ ਕਿ ਐਂਟੀ ਇਨਕੰਬੈਂਸੀ ਹਰਿਆਣਾ ਦੇ ਵਿੱਚ ਸਾਡੇ ਉੱਤੇ ਭਾਰੂ ਪੈ ਸਕਦੀ ਹੈਗੀ ਹੈ ਔਰ ਇਸੀ ਕਰਕੇ ਉਹਨਾਂ ਨੇ ਜਿਹੜੇ ਲੋਕ ਸਭਾ ਚੋਣਾਂ ਸੀਗੀਆਂ, ਉਹਨਾਂ ਤੋਂ ਪਹਿਲੇ ਹੀ ਆਪਣਾ ਮੁੱਖ ਮੰਤਰੀ ਚੇਂਜ ਕੀਤਾ। ਔਰ ਉਸ ਦਾ ਮੁੱਖ ਕਾਰਨ ਇਹ ਵੀ ਸੀਗਾ ਕਿ OBC vote ਨੂੰ ਉਹ ਕੰਸੋਲੀਡੇਟ ਕਰਨਾ ਚਾਹੁੰਦੇ ਸੀਗੇ। ਹਰਿਆਣਾ ਦੇ ਵਿੱਚ ਤੁਹਾਨੂੰ ਪਤਾ ਹੈਗਾ ਕਿ ਜਾਟ ਵੋਟ ਜਿਹੜਾ ਉਹ ਪਹਿਲਾਂ ਤੋਂ ਹੀ ਭਾਰਤੀ ਜਨਤਾ ਪਾਰਟੀ ਤੋਂ ਕਾਫੀ ਨਾਰਾਜ਼ ਹੈ, ਕੁਝ ਕਿਸਾਨ ਅੰਦੋਲਨ ਦੀ ਵਜ੍ਹਾ ਨਾਲ ਔਰ ਕੁਝ ਵਿਨੇਸ਼ ਫੋਗਾਟ ਜਾਂ ਜੋ ਮਹਿਲਾ ਪਹਿਲਵਾਨਾਂ ਵਾਲਾ ਜਿਹੜਾ ਮਸਲਾ ਰਿਹਾ ਉਸ ਦੀ ਵਜ੍ਹਾ ਦੇ ਨਾਲ, ਔਰ ਉਸ ਤੋਂ ਪਹਿਲੇ ਜਾਟ ਰਿਜ਼ਰਵੇਸ਼ਨ ਵਾਲਾ ਵੀ ਮਸਲਾ ਤੁਸੀਂ ਕਹਿ ਸਕਦੇ ਹੈਗੇ ਹੋ, ਬੇਸ਼ੱਕ ਉਹ ਪੁਰਾਣਾ ਪੈ ਗਿਆ, ਲੇਕਿਨ ਇੱਕ ਉਹਨਾਂ ਦੇ ਦਿਲ ਦੇ ਵਿੱਚ ਉਹ ਖਲਿਸ਼ ਜ਼ਰੂਰ ਹੈਗੀ ਹੈ, ਜਿਸ ਦੀ ਵਜ੍ਹਾ ਨਾਲ ਇਹ ਭਾਰਤੀ ਜਨਤਾ ਪਾਰਟੀ ਨੂੰ ਇਹ ਲੱਗ ਰਿਹਾ ਸੀ ਕਿ ਜਾਟ ਵੋਟ ਸਾਡੇ ਤੋਂ ਥਿੜਕ ਚੁੱਕਿਆ ਹੈਗਾ, ਸਾਡੇ ਨਾਲ ਨਹੀਂ ਹੈਗਾ। ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਸੀਗੀ ਕਿ ਜਿਹੜਾ OBC vote ਹੈ ਉਸ ਨੂੰ ਕੰਸੋਲੀਡੇਟ ਕੀਤਾ ਜਾਏ। ਨਾਇਬ ਸਿੰਘ ਸੈਣੀ ਨੂੰ ਇਸੇ ਕਰਕੇ ਖੱਟਰ ਨੂੰ ਹਟਾ ਕੇ ਔਰ ਨਾਇਬ ਸਿੰਘ ਸੈਣੀ ਨੂੰ ਆਨਨ ਫਾਨਨ ਦੇ ਵਿੱਚ ਚੀਫ ਮਿਨਿਸਟਰ ਬਣਾਇਆ ਗਿਆ ਸੀਗਾ। ਲੇਕਿਨ ਇਹ ਮਸਲਾ ਵੀ ਮੇਰੇ ਹਿਸਾਬ ਨਾਲ ਬੈਕਫਾਇਰ ਕਰਦਾ ਹੋਇਆ ਲੱਗ ਰਿਹਾ, ਕਿਉਂਕਿ ਨਾਇਬ ਸਿੰਘ ਸੈਣੀ ਦਾ ਜਿਹੜਾ ਸਟੇਚਰ ਹੈਗਾ ਹਰਿਆਣਾ ਦੀ politics ਦੇ ਵਿੱਚ, ਉਹ ਕੋਈ ਬਹੁਤ ਨੁਮਾਇਆ ਸਟੇਚਰ ਨਹੀਂ ਹੈਗਾ, ਕੋਈ ਬਹੁਤ ਵੱਡੇ ਉਹਨਾਂ ਨੂੰ ਸਟੇਚਰ ਦਾ ਲੀਡਰ ਨਹੀਂ ਕਿਹਾ ਜਾ ਸਕਦਾ। ਬਾਕੀ ਆਪਣੇ bjp ਦੇ ਅੰਦਰ ਹੀ ਜਿਹੜੀ ਲੀਡਰਸ਼ਿਪ ਹੈ ਉਹਦੇ ਵਿੱਚ ਹੀ ਉਹ ਕਾਫੀ ਜੂਨੀਅਰ ਸੀਗੇ ਔਰ ਉਹਨਾਂ ਨੂੰ ਤਾਂ ਬਲਕਿ ਇੱਕ ਤਰ੍ਹਾਂ ਦਾ ਮਨੋਹਰ ਲਾਲ ਖੱਟਰ ਦਾ ਅੰਡਰ ਸਟੱਡੀ ਮੰਨਿਆ ਜਾਂਦਾ ਕਿ ਉਹਨਾਂ ਦੇ ਹੀ ਸ਼ਾਗਿਰਦੀ ਦੇ ਵਿੱਚ ਇੱਕ ਤਰ੍ਹਾਂ ਦੇ ਉਹ ਆਪਣਾ ਕੰਮਕਾਰ ਚਲਾ ਰਹੇ ਸੀਗੇ ਔਰ ਉਸੇ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਉੱਥੇ ਚੀਫ ਮਿਨਿਸਟਰਸ਼ਿਪ ਵੀ ਮਿਲੀ ਹੈਗੀ ਹੈ। ਲੇਕਿਨ ਐਜ਼ ਚੀਫ ਮਿਨਿਸਟਰ ਉਹ ਵੋਟ ਨੂੰ ਇਨਫਲੂਐਂਸ ਕਰ ਸਕਣਗੇ ਜਾਂ ਇੱਕ ਸਵਿੰਗ ਭਾਰਤੀ ਜਨਤਾ ਪਾਰਟੀ ਦੇ ਤਰਫ ਲੈ ਕੇ ਆ ਸਕਣਗੇ, ਇਹਦੇ ਵਿੱਚ ਕਈ ਤਰ੍ਹਾਂ ਦੇ ਡਾਊਟ ਹੈਗੇ ਨੇ। ਔਰ ਇਸ ਕਰਕੇ ਕਿਹਾ ਜਾ ਸਕਦਾ ਕਿ ਇਹ ਵਾਲਾ ਜਿਹੜਾ ਮੂਵ ਹੈ ਭਾਰਤੀ ਜਨਤਾ ਪਾਰਟੀ ਦਾ ਚੀਫ ਮਿਨਿਸਟਰ ਚੇਂਜ ਕਰਨ ਦਾ ਵੀ, ਇਹ ਵੀ ਉਹਨਾਂ ਨੂੰ ਉਨਾ ਡਿਵੀਡੈਂਡ ਨਹੀਂ ਦੇ ਸਕੇਗਾ ਜਿੰਨਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਸੋਚਿਆ ਸੀਗਾ।
ਤੇ congress ਨੂੰ ਕਿਸ ਗੱਲ ਦਾ ਰਾਜਸੀ ਲਾਹਾ ਮਿਲੇਗਾ?
congress ਦੇਖੋ, ਹਰਿਆਣਾ ਦੇ ਵਿੱਚ ਜੰਡੂ ਸਾਹਿਬ, congress ਹਮੇਸ਼ਾ ਤੋਂ ਹੀ ਇੱਕ ਟ੍ਰੈਡੀਸ਼ਨਲੀ ਤੌਰ ਦੇ ਉੱਤੇ, ਰਵਾਇਤੀ ਤੌਰ ਦੇ ਉੱਤੇ ਸਟਰੋਂਗ ਰਹੀ ਹੈਗੀ ਆ। ਤੁਹਾਨੂੰ ਯਾਦ ਹੋਏਗਾ 2019 ਦਾ election, ਜਦੋਂ ਕਿ ਨਰਿੰਦਰ modi ਦੀ ਜਿਹੜੀ ਪਪੂਲੈਰਿਟੀ ਸੀਗੀ, ਪੂਰੀ ਚੜ੍ਹਤ ਸੀਗੀ ਉਸ ਵਕਤ, ਔਰ ਉਸ ਤੋਂ ਪਹਿਲੇ ਲੋਕ ਸਭਾ ਦੇ ਜਿਹੜੇ ਚੋਣ ਹੋਏ ਸੀ ਉਹਦੇ ਵਿੱਚ 10 ਦੀਆਂ 10 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਜਿੱਤ ਹਾਸਲ ਕੀਤੀ ਸੀ ਔਰ ਬੜੇ ਵੱਡੇ ਮਾਰਜਿਨਸ ਦੇ ਨਾਲ ਜਿੱਤ ਹਾਸਲ ਕੀਤੀ ਸੀ।
ਪੂਰੀ ਚੜ੍ਹਤ ਸੀ, ਪੂਰੀ ਚੜ੍ਹਤ ਸੀ।
ਔਰ ਉਸ ਤੋਂ ਬਾਅਦ ਉਹਨਾਂ ਦਾ ਕੌਨਫੀਡੈਂਸ ਇੰਨਾ ਵੱਧ ਗਿਆ ਸੀਗਾ ਕਿ ਉਹਨਾਂ ਨੇ ਉਸ ਵਕਤ ਨਾਅਰਾ ਦਿੱਤਾ ਸੀ ਕਿ ਅਬ ਕੀ ਬਾਰ 70 ਪਾਰ।
ਲੇਕਿਨ ਉਹ ਨਾਰਾ ਜਿਹੜਾ ਸੀਗਾ ਉਹ ਠੁੱਸ ਸਾਬਿਤ ਹੋਇਆ। ਜਦੋਂ election ਹੋਏ, ਉਸ ਟਾਈਮ ਉਹ ਮੈਜੋਰਿਟੀ ਵੀ ਨਹੀਂ ਲੈ ਸਕੇ, 40 ਸੀਟਾਂ ਦੇ ਉੱਤੇ ਰਹਿ ਗਏ। ਔਰ ਦੂਜੀ ਤਰਫ congress, ਜਿਹੜੀ ਕਿ ਉਸ ਵਕਤ ਤੱਕ ਕਾਫੀ ਇੱਕ ਤੇ ਫੈਕਸ਼ਨ ਰਿਡਨ ਸੀਗੀ, ਅੰਦਰ ਆਪਸ ਵਿੱਚ ਬੜੀ ਖਿੱਚ ਧਰੂ ਚੱਲ ਰਹੀ ਸੀਗੀ। ਭੁਪਿੰਦਰ ਸਿੰਘ ਹੁੱਡਾ ਨੂੰ ਵੀ ਬਿਲਕੁਲ ਲਾਸਟ ਮੋਮੈਂਟ ਦੇ ਉੱਤੇ ਬਾਗਡੋਰ ਦਿੱਤੀ ਗਈ ਸੀਗੀ, ਉਸ ਦੇ ਬਾਵਜੂਦ ਵੀ congress ਕਰੀਬ 32 ਸੀਟਾਂ ਦੇ ਉੱਤੇ ਜਿੱਤ ਹਾਸਲ ਕਰ ਗਈ ਸੀ।
ਜੀ
ਤੇ ਉਸ ਦੇ ਮੁਕਾਬਲੇ ਇਸ ਵਾਰ ਤੇ ਹਾਲਾਤ ਕਾਫੀ ਬਦਲੇ ਹੋਏ ਨੇ। ਲੋਕ ਸਭਾ ਦੇ ਚੋਣਾਂ ਦਾ ਸਾਡੇ ਕੋਲ ਐਗਜ਼ਾਮਪਲ ਹੈਗਾ। ਉਸ ਤੋਂ ਬਾਅਦ congress ਦੇ ਵਿੱਚ ਹੁਣ ਹੁੱਡਾ ਨਿਰਵਿਵਾਦ ਨੇਤਾ ਹੈਗੇ ਨੇ, ਲਗਾਤਾਰ ਜਿਹੜੀ ਆਲਾ ਕਮਾਨ ਹੈ ਉਹਨਾਂ ਦੇ ਉੱਤੇ ਹੀ ਭਰੋਸਾ ਜਤਾ ਰਹੀ ਹੈਗੀ ਹੈ। ਹਾਲਾਂਕਿ ਥੋੜ੍ਹੀ ਬਹੁਤ ਉੱਥੇ ਆਪਸੀ ਗੁੱਟਬਾਜ਼ੀ, ਖਿੱਚ ਧਰੂ ਹੈਗੀ ਹੈ, ਖਿਆਲ ਜਿਹਾ ਆਪਣੇ ਵੱਲੋਂ ਕੁਝ ਕਰ ਰਹੇ, ਹਾਲਾਂਕਿ ਉਹ ਵੀ ਕਾਫੀ ਹੱਦ ਤੱਕ ਕੰਟਰੋਲ 'ਚ ਹੈ। ਤੇ ਉਹਨਾਂ ਹਾਲਾਤਾਂ ਨੂੰ ਅਗਰ ਅਸੀਂ ਦੇਖੀਏ ਤੇ ਆਪਾਂ ਕਹਿ ਸਕਦੇ ਹਾਂ ਕਿ congress ਇਸ ਵਾਰ ਉਹਦੇ ਨਾਲੋਂ ਬੈਟਰ ਪ੍ਰਦਰਸ਼ਨ ਕਰੇਗੀ। ਔਰ ਦੂਸਰਾ, ਜਿਹੜਾ ਹਰਿਆਣਾ ਦਾ ਵੋਟਰ ਹੈ, ਉਸ ਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਹੈਗਾ ਕਿ ਮੁਕਾਬਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ congress ਦੇ ਵਿੱਚ ਹੀ ਹੈਗਾ। ਈਵਨ ਕਿ INLD ਬੇਸ਼ੱਕ ਇੱਕ ਪਾਵਰ ਰਹੀ ਹੈ ਕਿਸੇ ਜ਼ਮਾਨੇ ਦੇ ਵਿੱਚ ਹਰਿਆਣਾ ਦੇ ਵਿੱਚ, ਜਾਂ JJP ਇੱਕ ਉਭਰਦੀ ਹੋਈ ਪਾਵਰ ਪਿਛਲੀ ਵਾਰ ਨਜ਼ਰ ਆ ਰਹੀ ਸੀ, ਪਰ ਉਹਨਾਂ ਨੂੰ ਇਹ ਲੱਗ ਰਿਹਾ ਕਿ ਇਹ ਦੋਨੋਂ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਇਸ ਪੋਜੀਸ਼ਨ 'ਚ ਨਹੀਂ ਹੈਗੀਆਂ ਕਿ ਉਹ ਸਰਕਾਰ ਆਪਣੇ ਬੂਤੇ ਤੇ ਬਣਾ ਸਕਣ। ਇਸ ਕਰਕੇ ਵੋਟਰ ਪੋਲਰਾਈਜੇਸ਼ਨ ਹੋਣਾ ਜਿਹੜਾ ਉਹ ਲਗਭਗ ਤੈਅ ਤੁਸੀਂ ਸਮਝ ਸਕਦੇ ਹੈਗੇ ਹੋ, ਔਰ ਉਹ ਜਿਹੜੀ ਪੋਲਰਾਈਜੇਸ਼ਨ ਹੋਏਗੀ ਉਹ ਦੋ ਪਾਸੇ ਹੀ ਹੋਏਗੀ, ਜਾਂ ਉਹ BJP ਵੱਲ ਨੂੰ ਜਾਏਗੀ ਜਾਂ ਉਹ ਫਿਰ congress ਵੱਲ ਨੂੰ ਜਾਏਗੀ।
ਜੀ, ਇਹ ਇੱਥੇ ਹੀ ਸਾਡੇ ਜਿਹੜੇ ਸ਼ੋਅ ਦਾ ਸਮਾਂ ਸਮਾਪਤ ਹੋ ਰਿਹਾ। ਇਹ ਤੋਂ ਇਲਾਵਾ ਮਲਹੋਤਰਾ ਜੀ, ਤੁਸੀਂ ਕੋਈ ਹੋਰ ਗੱਲ ਕਹਿਣੀ ਹੋਵੇ?
ਜੀ ਬਿਲਕੁਲ ਜੰਡੂ ਸਾਹਿਬ, ਜੋ ਤੁਸੀਂ ਸਵਾਲ ਚੱਕੇ ਹੈਗੇ ਨੇ ਉਹ ਬੜੇ ਹੀ ਸਹੀ ਸਵਾਲ ਹੈਗੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਹਰਿਆਣਾ ਦੇ ਵਿੱਚ ਇਹ election ਕਾਫੀ ਇੰਪੋਰਟੈਂਟ election ਹੈ, ਔਰ ਇਸ ਨੂੰ ਆਪਾਂ ਬਿਲਕੁਲ ਵਨ ਸਾਈਡਡ ਵੀ ਨਹੀਂ ਕਹਿ ਸਕਦੇ। ਕਲੋਜ਼ ਕੰਟੈਸਟ congress ਵਾਸਤੇ, ਇਹ ਵੀ ਨਹੀਂ ਕਹਿ ਸਕਦੇ ਕਿ congress ਬਿਲਕੁਲ ਕੇਕ ਵਾਕ ਹੋਣ ਜਾ ਰਹੀ ਹੈ congress ਵਾਸਤੇ। ਉਹਨਾਂ ਵਾਸਤੇ ਕਲੋਜ਼ ਕੰਟੈਸਟ ਰਹੇਗਾ ਔਰ ਇਹ ਕਾਫੀ ਹੱਦ ਤੱਕ ਅਜੇ ਸਾਨੂੰ ਜਿਹੜੇ ਸੀਟ ਹਾਂ ਉਮੀਦਵਾਰਾਂ ਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ ਅਜੇ, ਤੇ ਸਿਚੁਏਸ਼ਨ ਜਿਹੜੀ ਹੈ ਕਾਫੀ ਹੱਦ ਤੱਕ ਜਿਹੜੀ ਕਲੀਅਰ ਹੋਏਗੀ ਉਹ ਜਦੋਂ ਇੱਕ ਵਾਰੀ ਕੈਂਡੀਡੇਟਸ ਡਿਕਲੇਅਰ ਹੋ ਜਾਣਗੇ, ਉਸ ਤੋਂ ਬਾਅਦ ਹਾਲਾਤ ਕਾਫੀ ਹੱਦ ਤੱਕ ਜਿਹੜੇ ਨੇ ਕਲੀਅਰ ਹੋਣਗੇ ਕਿ ਊਂਠ ਕਿਸ ਕਰਵਟ ਬਹਿਣ ਜਾ ਰਿਹਾ ਹੈ।
ਉਮੀਦਵਾਰਾਂ ਦਾ ਇੰਤਜ਼ਾਰ ਕਰ ਜੀ, ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੇ ਪ੍ਰੋਗਰਾਮ ਦੇ ਬਾਰੇ ਤੁਹਾਡੀ ਕੋਈ ਰਾਏ ਹੋਵੇ ਤੁਹਾਡੀ ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਲਹੋਤਰਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜਨੂ ਸਾਹਿਬ, ਇਸ ਪ੍ਰੋਗਰਾਮ ਵਿੱਚ ਇਨਵਾਈਟ ਕਰਨ ਲਈ।